ਮਿੱਤਰੋ ਯਾਦ ਕਰੋ ਤੁਹਾਡੀ ਲਾਈਫ ਚ ਨਾ ਬਹੁਤ ਵੱਡੇ ਵੱਡੇ ਕੋਈ ਇਨਸੀਡੈਂਟ ਹੋਏ ਹੋਣਗੇ ਜਿਹੜੇ ਤੁਹਾਨੂੰ ਯਾਦ ਰਹਿਣਗੇ ਹਨ ਤੇ ਹਮੇਸ਼ਾ ਜਦੋਂ ਵੀ ਕੋਈ ਬਹੁਤ ਵੱਡਾ ਇਨਸੀਡੈਂਟ ਤੁਹਾਡੀ ਲਾਈਫ ਚ ਹੁੰਦਾ ਨਾ ਉਹ ਇਸ ਕਰਕੇ ਹੁੰਦਾ ਹੈ ਕਿ ਪ੍ਰਮਾਤਮਾ ਚਾਹੁੰਦਾ ਹੈ ਕਿ ਤੁਸੀਂ ਉਹ ਇਨਸੀਡੈਂਟ ਤੋਂ ਕੁਝ ਸਿੱਖੋ ਔਰ ਹਮੇਸ਼ਾ ਉਹ ਇਨਸੀਡੈਂਟ ਦੇ ਕੁਝ ਕਰੈਕਟਰ ਹੁੰਦੇ ਆ ਕੁਝ ਪਾਤਰ ਹੁੰਦੇ ਆ ਜਿਹੜੇ ਕਿ ਉਸ ਇਨਸੀਡੈਂਟ ਨੂੰ ਰੀਲ ਬਣਾਉਂਦੇ ਆ ਤੇ ਪਿੱਛੇ ਪਰਮਾਤਮਾ ਬੈਠਾ ਹੁੰਦਾ ਜਿਹੜਾ ਦੇਖ ਰਿਹਾ ਕਿ ਇਹ ਬੰਦਾ ਸਿੱਖਦਾ ਕਿ ਨਹੀਂ ਸਿੱਖਦਾ ਹਨ ਸੋ ਹਰ ਇਨਸੀਡੈਂਟ ਦੇ ਪਿੱਛੇ ਪਰਮਾਤਮਾ ਹੀ ਆ ਤੇ ਉਹ ਦੇਖਣਾ ਚਾਹੁੰਦਾ ਵੀ ਮੇਰਾ ਬੰਦਾ ਕੁਝ ਸਿੱਖਦਾ ਕਿ ਨਹੀਂ ਸਿੱਖਦਾ ਖੈਰ ਮੇਰੀ ਲਾਈਫ ਚ ਇੱਕ ਬਹੁਤ ਵੱਡਾ ਇਨਸੀਡੈਂਟ ਹੋਇਆ ਉਹਦੇ ਤੋਂ ਬਹੁਤ ਬੰਦਿਆਂ ਨੇ ਸਿੱਖਿਆ ਖੈਰ ਮੈਂ ਨਹੀਂ ਹਜੇ ਸਿੱਖਿਆ ਪਰ ਮੈਂ ਸਿੱਖ ਰਿਹਾ ਹਾਂ ਪਰ ਉਸ ਇਨਸੀਡੈਂਟ ਤੋਂ ਮੈਂ ਇਹ ਸਿੱਖਿਆ ਯਾਰ ਵੀ ਉਹ ਪੂਰੇ ਦਾ ਪੂਰਾ ਇਨਸੀਡੈਂਟ ਯਾਰ ਮੇਰੇ ਲਈ ਰਚਿਆ ਗਿਆ ਸੀ ਉਹ ਪੂਰੇ ਦਾ ਪੂਰਾ ਡਰਾਮਾ ਹੀ ਮੇਰੇ ਲਈ ਰਚਿਆ ਗਿਆ ਸੀਗਾ ਕਿਉਂਕਿ ਜੇ ਉਹ ਮੇਰੇ ਲਈ ਰਚਿਆ ਨਾ ਹੁੰਦਾ ਤਾਂ ਅੱਜ ਜੋ ਮੈਂ ਗੱਲਾਂ ਸੁਣ ਰਿਹਾ ਉਹ ਨਾ ਹੁੰਦੀਆਂ ਹਨ ਸੋ ਇਸ ਕਰਕੇ ਉਸ ਇਨਸੀਡੈਂਟ ਤੋਂ ਬਾਅਦ ਮੈਨੂੰ ਰੀਅਲਾਈਜ਼ ਹੋਇਆ ਯਾਰ ਮੈਨੂੰ ਥੋੜਾ ਜਿਹਾ ਹਿਸਾਬ ਕਿਤਾਬ ਚਾਉਣਾ ਚਾਹੀਦਾ ਨਹੀਂ ਤਾਂ ਮੈਨੂੰ ਤਾਂ ਐਂ ਲੱਗਦਾ ਸੀ ਵੀ ਮੈਂ ਜਮਾ ਜਵਾਕਰਗਾ ਸੀ ਯਾਰ ਉਸ ਇਨਸੀਡੈਂਟ ਤੋਂ ਬਾਅਦ ਮੈਂ ਥੋੜਾ ਜਿਹਾ ਬੰਦਾ ਬਣਿਆ ਤੇ ਮੈਨੂੰ ਲੱਗਦਾ ਵੀ ਉਹ ਸਾਰੇ ਦਾ ਸਾਰਾ ਇਨਸੀਡੈਂਟ ਹੀ ਮੇਰੇ ਵਾਸਤੇ ਬਣਾਇਆ ਗਿਆ ਸੀ ਸੋ ਉਹਨਾਂ ਕਰੈਕਟਰਾਂ ਦਾ ਧੰਨਵਾਦ ਉਸ ਪਰਮਾਤਮਾ ਦਾ ਧੰਨਵਾਦ ਜਿਨੇ ਮੈਨੂੰ ਇੰਨੇ ਜੋਗਾ ਸਮਝਿਆ ਕਿ ਮੈਂ ਅੱਜ ਥੋੜਾ ਬਹੁਤਾ ਕੁਝ ਸੋਚ ਪਾਰਾਂ ਤੇ ਮਿੱਤਰੋ ਸਭ ਤੋਂ ਮਾੜੀ ਗੱਲ ਦੱਸਾਂ ਕੀ ਹੈ ਮੇਰੀ ਜ਼ਿੰਦਗੀ ਦੀ ਤੇ ਤੁਹਾਡੀ ਸਾਰਿਆਂ ਦੀ ਜ਼ਿੰਦਗੀ ਦੀ ਸਭ ਤੋਂ ਮਾੜੀ ਗੱਲ ਹੈ ਬੇਹੋਸ਼ੀ ਕਿਉਂਕਿ ਬੇਹੋਸ਼ੀ ਚ ਜੋ ਵੀ ਕੰਮ ਕੀਤਾ ਉਹ ਮਾੜਾ ਹੀ ਹੋਇਆ ਤੇ ਮੇਰੇ ਲਈ ਤਾਂ ਸਭ ਤੋਂ ਮਾੜਾ ਹੋਇਆ ਪਰ ਮੈਂ ਇੰਨਾ ਕਹਿਣਾ ਚਾਹਣਾ ਜਿੰਨੇ ਵੀ ਮੈਨੂੰ ਨਫ਼ਰਤ ਕਰਨ ਵਾਲੇ ਆ ਉਹਨਾਂ ਨੂੰ ਕਹਿਣਾ ਚਾਹਣਾ ਮੇਰੇ ਵੀਰੋ ਮੈਂ ਜੋ ਕੀਤਾ ਯਾਰ ਬੇਹੋਸ਼ੀ ਚ ਕੀਤਾ ਹੁਣ ਮੈਂ ਬੇਹੋਸ਼ੀ ਤੋਂ ਬਾਹਰ ਆਉਣ ਲੱਗਿਆ ਸੋ ਮੈਨੂੰ ਮaaf ਕਰਿਓ ਤੇ ਕਦੇ ਵੀ ਬੇਹੋਸ਼ੀ ਨੂੰ ਮaaf ਨਾ ਕਰਿਓ ਜਿਹੜਾ ਬੇਹੋਸ਼ੀ ਚੋਂ ਬਾਹਰ ਆ ਰਿਹਾ ਯਾਰ ਉਹਨੂੰ ਮaaf ਕਰਦੇਓ ਸੋ ਮੇਰੇ ਵੱਲੋਂ ਸਾਰਿਆਂ ਤੋਂ ਮਾਫੀ ਜਿਨ੍ਹਾਂ ਨੂੰ ਮੈਂ ਤੰਗ ਕੀਤਾ ਮਾੜਾ ਕਿਹਾ ਜਾਂ ਕੁਝ ਵੀ ਗਾਲਾਂ ਕੱਢੀਆਂ ਮੈਂ ਬੰਦਾ ਠੀਕ ਐ ਪਰ बेहोਸ਼ੀ ਚ ਮਾੜਾ बेहोਸ਼ੀ ਚ ਹਰ ਬੰਦਾ ਮਾੜਾ ਤੇ ਮੈਂ ਹੁਣ ਹੌਲੀ ਹੌਲੀ ਹੋਸ਼ ਚ ਆਣ ਪ੍ਰਮਾਤਮਾ ਸਮਰੱਥ ਬਖਸ਼ੇ ਹੋਸ਼ ਚ ਆ ਜਾਾਂਗੇ ਛੇਤੀ ਛੇਤੀ ਪਰ ਮਿੱਤਰੋ बेहोਸ਼ੀ ਮਾੜੀ ਐ ਮਿੱਤਰੋ ਯਾਦ ਕਰੋ ਤੁਹਾਡੀ ਲਾਈਫ ਚ ਨਾ ਬਹੁਤ ਵੱਡੇ ਵੱਡੇ ਕੋਈ ਇਨਸੀਡੈਂਟ ਹੋਏ ਹੋਣਗੇ ਜਿਹੜੇ ਤੁਹਾਨੂੰ ਯਾਦ ਰਹਿਣਗੇ ਹਣ ਤੇ ਹਮੇਸ਼ਾ ਜਦੋਂ ਵੀ ਕੋਈ ਬਹੁਤ ਵੱਡਾ ਇਨਸੀਡੈਂਟ ਤੁਹਾਡੀ ਲਾਈਫ ਚ ਹੁੰਦਾ ਨਾ ਉਹ ਇਸ ਕਰਕੇ ਹੁੰਦਾ ਹੈ ਕਿ ਪ੍ਰਮਾਤਮਾ ਚਾਹੁੰਦਾ ਹੈ ਕਿ ਤੁਸੀਂ ਉਹ ਸੈਂਸੀਡੈਂਟ ਤੋਂ ਕੁਝ ਸਿੱਖੋ ਔਰ ਹਮੇਸ਼ਾ ਉਹ ਸੈਂਸੀਡੈਂਟ ਦੇ ਕੁਝ ਕਰੈਕਟਰ ਹੁੰਦੇ ਆ ਕੁਝ ਪਾਤਰ ਹੁੰਦੇ ਆ ਜਿਹੜੇ ਕਿ ਉਸ ਇਨਸੀਡੈਂਟ ਨੂੰ ਰੀਅਲ ਬਣਾਉਂਦੇ ਆ ਤੇ ਪਿੱਛੇ ਪ੍ਰਮਾਤਮਾ ਬੈਠਾ ਹੁੰਦਾ ਜਿਹੜਾ ਦੇਖ ਰਿਹਾ ਕਿ ਇਹ ਬੰਦਾ ਸਿੱਖਦਾ ਕਿ ਨਹੀਂ ਸਿੱਖਦਾ ਹਨ ਸੋ ਹਰ ਇਨਸੀਡੈਂਟ ਦੇ ਪਿੱਛੇ ਪਰਮਾਤਮਾ ਹੀ ਆ ਤੇ ਉਹ ਦੇਖਣਾ ਚਾਹੁੰਦਾ ਵੀ ਮੇਰਾ ਬੰਦਾ ਕੁਝ ਸਿੱਖਦਾ ਕਿ ਨਹੀਂ ਸਿੱਖਦਾ ਖੈਰ ਮੇਰੀ ਲਾਈਫ ਚ ਇੱਕ ਬਹੁਤ ਵੱਡਾ ਇਨਸੀਡੈਂਟ ਹੋਇਆ ਉਹਦੇ ਤੋਂ ਬਹੁਤ ਬੰਦਿਆਂ ਨੇ ਸਿੱਖਿਆ ਖੈਰ ਮੈਂ ਨਹੀਂ ਹਜੇ ਸਿੱਖਿਆ ਪਰ ਮੈਂ ਸਿੱਖ ਰਿਹਾ ਹਾਂ